ਤੇ ਹੋਣਗੇ ਵਿੱਚ ਦਰਬਾਰ ਮੇਲੇ, ਮੇਲਾ ਉਸ ਨੂੰ ਆਖਦੀ ਦੁਨੀਆ ਜੋ ਵਿਛੜਿਆਂ ਦੇ ਯਾਰ ਮਿਲਦੇ। ਇਹ ਬਹਾਨੇ ਨੇ ਇਕੱਠੇ ਹੋਣ ਦੇ, ਕੋਈ ਸਿਆਣੀਆਂ ਗੱਲਾਂ ਨਾਲ, ਕੋਈ ਕਮਲੀਆਂ ਗੱਲਾਂ ਨਾਲ। ਆਪਾਂ ਇਕੱਠੇ ਹੋਏ ਆ, ਕੁਝ ਸਿੱਖਦੇ ਆ, ਟਾਈਮ ਲੰਘ ਜਾਣਾ, ਫਿਰ ਯਾਦ ਕਰਿਆ ਕਰਾਂਗੇ ਵੀ ਆਪਾਂ ਇਹ ਕਰਦੇ ਸੀ, ਆਪਾਂ ਉਹ ਕਰਦੇ ਸੀ। ਕਹਿੰਦੇ ਇੱਕ ਦਿਨ ਅਸੀਂ ਵੀ ਤੁਰ ਜਾਣਾ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ, ਇੱਕ ਦਿਨ ਅਸੀਂ ਵੀ ਤੁਰ ਜਾਣਾ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। कल और आएंगे हमसे बेहतर कहने वाले, कल और आएंगे हमसे बेहतर कहने वाले और आपसे बेहतर सुनने वाले। ਤਾੜੀਆਂ ਤੁਹਾਡੀਆਂ। ਤੇ ਅਗਲੀ ਪੇਸ਼ਕਸ਼ ਇਹ ਮੌਡਰਨ ਮਿਰਜ਼ਾ ਲੈ ਕੇ ਆ ਰਹੇ ਨੇ, ਜੋ ਕਿ ਮੈਨੂੰ ਵੀ ਨਹੀਂ ਪਤਾ ਇਹ ਮੌਡਰਨ ਮਿਰਜ਼ਾ ਕੀ ਕਰੂਗਾ, ਇਹ ਆਪਣੀ ਸਕਿੱਟ ਰਾਹੀਂ ਪੇਸ਼ ਕਰਨਗੇ।
ਚਲੋ ਫਿਰ।
ਤੇ ਜੇ ਮੈਂ ਤੁਹਾਨੂੰ ਕਹਿੰਦੀ ਤੁਸੀਂ ਅੱਗੇ ਅੰਦਰ ਤੁਸੀਂ ਅੰਦਰ ਕਰੋਗੇ ਅੰਦਰ
ਨਹੀਂ ਜੀ, ਐ ਕਰੋ।
ਲਈ ਤਿਆਰ ਹੋ ਰਹੇ ਨੇ, ਬੈਕ ਸਟੇਜ ਹੋ ਰਹੇ ਨੇ, ਬਹੁਤ ਵੱਡੀ ਗੱਲ ਹੈ। ਤੇ ਕਿਸੇ ਨੇ ਜੇ ਕੋਈ ਹੋਰ ਵੀ ਪਰਫਾਰਮੈਂਸ ਦੇਣੀ ਆ ਤਾਂ ਮੈਨੂੰ ਉਹਦਾ ਨਾਮ।
ਸੋ ਪਿਆਰ ਭਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਇੱਕ ਦੇਖੋ ਦੋਸਤੋ, ਇੱਕ ਅਸੀਂ ਕੋਸ਼ਿਸ਼ ਕਰੀ ਆ, ਕਿਉਂਕਿ ਇੰਨੀ ਸਾਡੀ ਮਿਹਨਤ ਵੀ ਨਹੀਂ ਹੈਗੀ ਆਪਾਂ ਕਹਿ ਸਕਦੇ ਆ ਨਾ, ਤੇ ਪਰ ਸਾਨੂੰ ਇੰਨਾ ਮੈਨੂੰ ਮਹਿਸੂਸ ਵਧੀਆ ਹੋਇਆ ਵੀ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੇ, ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਕੰਮ ਆਊਗੀ। ਸੋ ਅੱਜ ਅਸੀਂ ਜਿਹੜੀ ਇੱਕ ਕਨਸੈਪਟ ਨੂੰ ਲੈ ਕੇ ਚੱਲੇ ਆ ਮੌਡਰਨ ਮਿਰਜਾ, ਹਨਾ, ਜਿਵੇਂ ਅੱਜ ਕੱਲ੍ਹ ਦੇ ਆਪਾਂ ਦੇਖਦੇ ਆ ਵੀ ਰਾਂਝੇ ਤੁਰੇ ਫਿਰਦੇ ਨੇ ਜੇਬ 'ਚ ਆਪਾਂ ਨੂੰ, ਕਿਉਂਕਿ ਆਪਣੇ ਪੈਰਾਂ ਤੇ ਆਪਾਂ ਨੂੰ ਖੜਾ, ਸਭ ਤੋਂ ਪਹਿਲਾਂ ਤਾਂ ਮੇਨ ਗੱਲ ਆ, ਆਪਣੇ ਪੈਰਾਂ ਤੇ ਖੜਾ ਹੋਣਾ ਬਹੁਤ ਜ਼ਰੂਰੀ ਆ। ਸੋ ਸਾਡੀ ਇੱਕ ਛੋਟੀ ਜਿਹੀ ਸਕਿੱਟ ਆ, ਪਾਣੀਆਂ ਲੱਖ ਕਰੋੜਾ, ਜਿਸ ਨੂੰ ਆ ਗਿਆ ਸੁਣਨਾ ਉਸ ਨੂੰ ਬੋਲਣ ਦੀ ਕੀ ਲੋੜ ਆ, ਹਨਾ। ਤੇ ਕੋਸ਼ਿਸ਼ ਤੇ ਉਹ ਸਾਡੀ ਕੁੜੀ ਆ ਗਈ ਬਈ, ਝਾੜੂ ਲੈ ਕੇ ਨਹੀਂ ਆਈ ਨਹੀਂ। ਚਲੋ ਤੇ ਕੋਸ਼ਿਸ਼ ਕਰਦੇ ਆ, ਕਬੂਲ ਕਰਿਓ ਦੋਸਤੋ, ਹਨਾ। ਇੱਕ ਤਾੜੀ ਖੁੱਲ ਕੇ ਲਾ ਦਿਓ ਤੇ ਹੌਸਲਾ ਜਿਹਾ ਹੋ। ਹਾਂਜੀ, ਰੈਡੀ ਰੈਡੀ ਜੀ। ਹਾਂਜੀ, ਕਰ ਗੱਲ ਸੁਣ ਮੱਖਣਾ, ਪਿਆਰ ਦਾ ਹੈ ਤੈਨੂੰ ਵੱਲ ਦੱਸਣਾ। ਹਾਏ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਹੈ ਤੈਨੂੰ ਵੱਲ ਦੱਸਣਾ।
ਸਮੀਰ, ਵੇ ਸਮੀਰ।
ਉਹ ਕੀ ਖੀਰ ਖਾ ਲਾਂਗੇ, ਖਾ ਲਾਂਗੇ।
ਸਮੀਰ, ਤੈਨੂੰ ਬੁਲਾ ਰਹੀ ਆ। ਸਾਹਿਬਾ ਕਿੱਥੇ ਆ?
ਉਹ ਮੇਰੇ ਕੀ ਗੱਟਿਆਂ ਨਾਲ ਬੰਨੀ ਹੋਈ ਆ ਹੋਣੀ ਇੱਥੇ ਆਪਣੇ ਕਮਰੇ 'ਚ।
ਉਹ ਆਪਣੇ ਕਮਰੇ 'ਚ ਹੈ ਨਹੀਂ।
ਕੋ ਮਿਰਜ਼ੇ ਦੇ ਫੋਨ ਦਾ ਬੈਲੈਂਸ ਮੁੱਕਿਆ ਜਿਹੜਾ ਉਹ ਚਿੱਠੀਆਂ ਪਾਉਣ ਲੱਗ ਪਿਆ।
ਸਾਹਿਬਾ ਨੇ ਚਿੱਠੀ 'ਚ ਲਿਖਿਆ ਸੀ ਕਿ ਉਹ ਘਰੋਂ ਭੱਜ ਗਈ ਆ।
ਉਹ ਆ ਤਾਂ ਵਧੀਆ ਗੱਲ ਆ, ਆਖਰ ਨੂੰ ਆਪਣੇ ਪੰਦਰਾਂ ਲੱਖ ਬੰਦੇ ਆਏ ਤੇ ਕੁਝ ਨਾ ਪਿਸ ਕੇ ਜਾਏ।
ਹਾਂਜੀ ਹਾਂਜੀ, ਕਿਹੜੇ ਗਾਣੇ ਤੇ?
ਸੀਲਾ ਤੇ ਸੀਲਾ ਕੀ ਜਵਾਨੀ।
ਉਹ ਹਟ ਜਾ, ਮੈਂ ਦਿਖਾਣੀ ਤੈਨੂੰ ਸ਼ੀਲਾ ਦੀ ਜਵਾਨੀ।
ਉਹ ਖੜ ਜਾ ਬੁੜੀਏ, ਸਾਹ ਚੜਾਤਾ ਨਾ ਹੀ ਜ਼ੋਰ ਦੇ ਨੱਚਣ ਦੇ ਲਾ ਦਿੰਦੀ ਤਾਂ ਨਜ਼ਾਰਾ ਜਾਣਾ ਜਾਂਦਾ। ਆਖਰ ਨੂੰ ਆਪਣੇ ਪੰਦਰਾਂ ਲੱਖ ਬਚਿਆ।
ਹੈਂ ਜੀਜਾ ਜੀ, ਆਪਣੇ ਪੰਦਰਾਂ ਲੱਖ ਬਚੇ ਆ, ਫਿਰ ਤਾਂ ਮੇਰੀ ਜੀਨ ਦੀ ਪੈਂਟ ਪੱਕੀ।
ਹਾਂ, ਦੱਸ ਕਿਹੜੀ ਚੀਜ਼ ਲੈਣੀ ਆ?
ਤੈਨੂੰ ਜੀਂਦੀ ਪਈ ਆ, ਮੇਰੀ ਘਰੋਂ ਕੁੜੀ ਨਿਕਲ ਗਈ।
ਨਾ ਅੱਗੇ ਘਰੇ ਰਹਿੰਦੀ ਸੀ।
ਕੀ?
ਮੇਰਾ ਮਤਲਬ ਘਰੇ ਰਹਿੰਦੀ ਸੀ।
ਆ ਦੇਖ ਲੈ, ਮਿਰਜ਼ਾ ਦੂਜੀ ਵਾਰੀ ਸਾਹਿਬਾ ਨੂੰ ਘਰੋਂ ਕੱਢ ਕੇ ਲੈ ਕੇ ਗਿਆ।
ਉਹ ਮਿਰਜ਼ਾ ਦੀ ਇੰਨੀ ਹਿੰਮਤ, ਡੱਕਰੇ ਕਰ ਦੂੰ ਡੱਕਰੇ।
ਇਹ ਤਾਂ ਸੱਚੀ ਡੱਕਰੇ ਕਰ ਦੂ।
ਮਾਰ ਤਾਂ ਤੂੰ ਪਿਛਲੇ ਜਨਮ ਹੀ ਦਿੱਤਾ ਸੀ ਮੈਨੂੰ, ਇਸ ਜਨਮ ਕੀ ਫਾਹੇ ਲਾਏਗਾ?
ਉਹ ਕੀ ਹੋ ਗਿਆ? ਕਿਉਂ ਇੰਨਾ ਰੌਲਾ ਪਾਇਆ? ਕੀ ਹੋ ਗਿਆ?
ਓਏ ਡੈਡੀ, ਡੈਡੀ, ਓ ਸਾਵਾ ਭੱਜ ਗਈ ਓਏ।
ਆ ਪਿਓ ਆ ਕੇ ਕੀ ਆ ਜਿਹੜਾ ਇਹਨੂੰ ਕੁਝ ਪਤਾ ਹੀ ਨਹੀਂ ਲੱਗਦਾ ਘਰ 'ਚ ਕੀ ਹੋਈ ਜਾਂਦਾ।
ਮਿਰਜ਼ੇ ਨਾਲ ਹੋਰ ਕਿਹਦੇ ਨਾਲ?
ਬਦਤਮੀਜ਼, ਬੇਸ਼ਰਮ।
ਨਾ ਸਿਰੇ ਚੜਾਈ ਹੋਈ ਸੀ, ਉਹਨੇ ਤਾਂ ਭੱਜਣਾ ਹੀ ਸੀ। ਰਾਤ ਨੂੰ ਮਿਰਜ਼ੇ ਨਾਲ ਦੋ ਦੋ ਵਜੇ ਤੱਕ ਗੱਲਾਂ ਕਰਦੀ ਸੀ, ਉੱਤੋਂ ਦੀ ਕੇਬਲ ਤਾਰ ਲਵਾਤੀ। ਉਹ ਮੈਂ ਕਿਹਾ ਕੇਬਲ ਤਾਰ ਨਾ ਲਵਾਓ, ਮੇਸ ਭੱਟ ਦੀਆਂ ਫਿਲਮਾਂ ਦੇਖ ਕੇ ਜਵਾਕ ਵਿਗੜੂ, ਹੋਰ ਅੱਜ ਕੀ ਕਰੂ?
ਓ ਤੂੰ ਕਿਹੜਾ ਘੱਟ ਆਗਾ? ਰਾਤ ਨੂੰ ਅੱਧੀ ਅੱਧੀ ਰਾਤ ਤੱਕ ਤੂੰ ਆਨਲਾਈਨ ਹੁੰਨਾਗਾ, ਕੁੜੀਆਂ ਨਾਲ ਗੱਲਾਂ ਮਾਰਦਾ, ਕੁੜੀਆਂ ਨੂੰ ਮਸਕਾਲਾ ਮਾਰਦਾ, ਲਾਂਭੇ ਮੈਨੂੰ ਆਉਂਦੇ ਨੇ।
ਉਹ ਤੈਨੂੰ ਜਾਣਦਾ ਮੈਂ ਜਾਣਦਾ, ਕਿਹੜੀਆਂ ਮਾਫੀਆਂ ਮੰਗਣ ਲੱਗਿਆ, ਕਿਹੜਾ ਚੰਦ ਚਾੜ ਕੇ ਆਉਣਾ ਤੂੰ। ਅਗਲੇ ਦੇ ਘਰੇ ਜਾ ਕੇ ਕਹੂ ਕਹੂ ਕੁੜੀ ਦੀ ਮਾਂ ਕਿੱਥੇ ਆ, ਮਾਫੀ ਲੈਣੀ ਸੀ। ਨਾ ਸਰਪੰਚਾਂ ਦੇ ਵੀ ਟਰਾਈਆਂ ਮਾਰਦਾ ਰਿਹਾ ਤੂੰ।
ਹਾਏ ਓਏ, ਉਹ ਤਾਂ ਚੰਦਰੀ ਮੇਰੀ ਜਾਨ ਸੀ।
ਸਰਪੰਚਾਂ ਦੇ ਬੁੜੇ ਦੀ ਗੱਲ ਛੱਡੋ, ਸਰਪੰਚ ਬਾਰੇ ਵੀ ਦੱਸੋ ਕੁਛ।
ਟੱਬਰ ਦੀ
ਸੋਚੋ ਬਈ, ਕੁੜੀ ਬਾਰੇ ਸੋਚੋ, ਨਹੀਂ ਤਾਂ ਗੱਲ ਮੀਡੀਆ ਤੱਕ ਵਗ ਜੂਗੀ ਫਿਰ।
ਲੈ ਕੀ ਕਰੀ ਕੀ ਕਰੀ ਜਾਂਦੇ ਹੋ ਤੁਸੀਂ? ਆਪਣੇ ਇਸ਼ਕ ਮੁਸ਼ਕ ਦੀਆਂ ਗੱਲਾਂ ਛੱਡੋ, ਕੁੜੀ ਬਾਰੇ ਸੋਚੋ।
ਸੋਚੋ ਸੋਚੋ।
ਉਹ ਬਾਬਾ ਕਾ ਡਾਇਲੌਗ ਨੇ ਅੱਗ ਲਾਤੀ ਹੈ, ਜੋ ਡਾਇਲੌਗ ਡਾਇਲੌਗ ਕੋ ਜਗਤ ਚ ਹੈ ਨਹੀਂ।
ਸੋਚੋ ਬਾਈ, ਕੁੜੀ ਬਾਰੇ ਸੋਚੋ, ਜੇ ਗੱਲ ਟੀਵੀ ਤੱਕ ਬਾਗੀ ਨਾ ਫੇਰ ਕੀ ਬਣਨਾ?
ਆ ਗਈ, ਆ ਗਈ, ਆ ਗਈ, ਆ ਗਈ।
ਮੰਮੀ ਡੈਡੀ ਕਦੇ ਕਦੇ ਸਿਗਨਲ ਛੱਡ ਜਾਂਦਾ, ਮੈਂ ਐਂਟੀਨਾ ਲਾਇਆ।
ਵੇ ਵੇ ਤੂੰ ਐਂਟੀਨੇ ਦੀ ਥਾਂ ਤੇ ਡਿਸ਼ੇ ਲਵਾ ਦਿੰਦਾ, ਪੂਰਾ ਟੀਵੀ ਤਾਂ ਦੇਖ ਲੈਂਦੀ।
ਆ ਸੰਭੋ ਆਪਦੀ ਮੈਂ ਕੁੜੀ।
ਡੈਡੀ।
ਓਏ ਲੋਕਾਂ ਦੀਆਂ ਕੁੜੀਆਂ ਤਾਂ ਨਾ ਕਰਦੀ ਨੇ, ਤੂੰ ਤਾਂ ਮੇਰਾ ਧੂੰਆਂ ਹੀ ਕਰਤਾ।
ਉਹ ਤੂੰ ਮਿਰਜ਼ਾ,
ਹੋਰ ਮੈਂ ਤੇਰਾ ਫੁੱਫੜਾ
ਉਹ ਮੇਰੀ ਭੈਣ ਨੂੰ ਕਿਹਨੇ ਭਜਾਇਆ?
ਕਮਲੇ ਨੇ।
ਓਏ ਤੂੰ ਮੇਰੀ ਭੈਣ ਨੂੰ ਭਜਾਇਆ, ਤੇਰੀ ਇੰਨੀ ਹਿੰਮਤ ਸਮਾਈ ਗਈ ਆ।
ਉਹ ਮੈਂ ਤੈਨੂੰ ਜਾਣਦਾ ਵੱਡੇ ਸੋਫੀ ਨੂੰ, ਜਿਹਦਾ ਮੈਂ ਸਾਹਿਬ ਨੂੰ ਕੱਢ ਕੇ ਲੈ ਗਿਆ, ਤੈਨੂੰ ਦਾਰੂ ਦੀ ਬੋਤਲ ਦੇ ਕੇ ਗਿਆ ਸੀ, ਉਹ ਵੀ ਯਾਦ ਕਰ ਲਾ।
ਓਏ ਜਾ ਓਏ ਜਾ, ਬੈ ਗੈਰਤਾ। ਇੱਕ ਦਾਰੂ ਦੀ ਬੋਤਲ ਪਿੱਛੇ ਆਪਣੀ ਭੈਣ ਘਰ ਪਿਆ ਸੀ, ਘੱਟੋ ਘੱਟ ਇੱਕ ਪੇਟੀ ਤੇ ਲੈ ਲੈਂਦਾ।
ਹਾਏ, ਮੈਨੂੰ ਤਾਂ ਲੱਗਦਾ ਨਹੀਂ ਤੁਹਾਡੀ ਲਾਦ ਹੈ।
ਸੁਣ ਲੈ ਇੱਧਰ, ਜਦੋਂ ਨੂੰ ਮੈਂ ਕੱਢ ਕੇ ਲੈ ਕੇ ਗਿਆ, ਜਾਣ ਸਾਰ ਬਿਊਟੀ ਪਾਰਲਰ 'ਚ ਵੜ ਗਈ, ਵਾਲ ਸਟੇਟ ਕਰਾ, ਫੇਸ਼ੀਅਲ ਕਰਾ, ਇੰਨੀ ਭੁੱਖੀ ਵੜ ਗਈ ਉਹਦੇ ਪੀਜ਼ਾ ਖਾਣਾ, ਐਡਾ ਵੇਲ ਬਣਾਤਾ ਉਹਦਾ, ਮੈਂ ਭਾਂਡੇ ਬਾਈ ਖੜਾ ਛਡਾ ਕੇ ਆਪਦਾ।
ਨਾ ਵੇ, ਕੀ ਕਮ- ਕਮੀ ਹੈ ਮੇਰੀ ਕੁੜੀ 'ਚ? ਬੀਐਡ ਕੀਤੀ ਹੈ, ਬੀਐਸਸੀ ਕੀਤੀ ਹੈ, ਨਾਲੇ ਹੁਣ ਐਮਐਸਸੀ ਕਰਨੀ ਕੈਮਿਸਟਰੀ ਦੀ।
ਕਰਨੀ ਤਾਂ ਪੰਜਾਬੀ ਮੀਡੀਅਮ ਚ ਹੀ ਐ।
ਵੇ ਤੂੰ ਚੁੱਪ ਕਰ ਜਾ।
ਮੇਰਾ ਸਿਰ ਨਾ ਖਾ, ਮੇਰਾ ਪਹਿਲੀ ਕਾਲਜਾ ਮੱਚਿਆ ਪਿਆ।
ਵੇ ਕਾਲਜਾ ਇੱਥੇ ਨਹੀਂ, ਇੱਥੇ ਹੁੰਦਾ, ਇੱਥੇ, ਇੱਥੇ।
ਉਹ ਜਿੱਥੇ ਵੀ ਹੁੰਦਾ ਹੁੰਦਾ ਸਰੀਰ 'ਚ ਹੀ ਐ।
ਕੋਈ ਤਾਂ ਤੈਨੂੰ ਹੀ ਲੈ ਕੇ ਜਾਣੀ ਪੈਣੀ ਆ, ਲੈ ਕੇ ਜਾ ਇਹਨੂੰ।
ਇਹਨੂੰ ਨੀ ਮੈਂ ਲੈ ਕੇ ਜਾਂਦਾ, ਇਹਦਾ ਵਿਆਹ ਕੇ ਕੀ, ਇਹਨੂੰ ਮੈਂ ਕੱਢ ਕੇ ਵੀ ਲੈ ਕੇ ਜਾਂਦਾ।
ਉਹ ਐਵੇਂ ਨਹੀਂ
ਉਹ ਇਹ ਤਾਂ ਮੇਰੇ ਵਾਲੀ ਆ।
ਉਹ ਐਵੇਂ ਨਹੀਂ ਜਾਣ ਦਿੰਦੇ ਪ੍ਰਾਹੁਣਿਆ।
ਜੱਟ ਭੱਜਦੇ ਮਿਰਜੇ ਖਾਨ ਨੂੰ, ਅਸਾਂ ਘੇਰਾ ਲਿਆ ਪਾ, ਉਹਦੇ ਗਿੱਚ ਚ ਮੁੱਕੀਆਂ ਛੱਡੀਆਂ, ਮਾਰ ਮਾਰ ਕੱਢਤਾ ਧੂਆਂ।
ਉਹ ਜਦੋਂ ਦਾ ਇਹਨੂੰ ਖਰਚੇ ਦੀ ਪਣ ਤੂੰ ਲੈ ਕੇ ਗਿਆ, ਮੇਰੇ ਤਾਂ ਕਿਲੋ ਖੂਨ ਵੱਧ ਗਿਆ। ਦੋ ਚਾਰ ਦਿਨ ਹੋਰ ਰੱਖ ਲੈਂਦਾ, ਮੈਂ ਤਾਂ ਖੂਨਦਾਨ ਕੈਂਪ ਲਾਉਂਦਾ।